ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮਦਨਹੇੜੀ Serve Humanity Serve God Charitable Trust ਦੇ ਵਿੱਚ ਅਸੀਂ ਖੜ੍ਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿ ਇੱਥੇ ਸਾਡੇ ਕੋਲ ਜਿਹੜੇ ਸਪਾਈਨਲ ਕੋਰਡ ਦੇ ਪੇਸ਼ੈਂਟਸ ਨੇ, C level ਦੇ ਪੇਸ਼ੈਂਟਸ, L level, T level, ਸਾਰੇ ਲੈਵਲ ਦੇ ਪੇਸ਼ੈਂਟਸ ਨੇ, ਐਕਸਰਸਾਈਜ਼ ਕਰ ਰਹੇ ਨੇ। ਉਹਨਾਂ ਦਾ ਪ੍ਰੋਪਰ ਰੀਹੈਬਿਲਿਟੇਸ਼ਨ ਚੱਲ ਰਿਹਾ ਹੈ ਜੀ। ਅੰਕਲ ਜੀ ਨੇ, ਇਹਨਾਂ ਦੇ ਸਟੈਂਡਿੰਗ ਤੇ ਹੁਣ ਸਟੈਂਡਿੰਗ ਦਾ ਬੈਲੈਂਸ ਚੱਲ ਰਿਹਾ ਜੀ, ਤੇ C level ਦੇ ਪੇਸ਼ੈਂਟਸ ਨੇ, ਉਹ ਐਕਸਰਸਾਈਜ਼ ਕਰ ਰਹੇ ਨੇ। ਤੁਸੀਂ ਇੱਧਰ ਦੇਖ ਸਕਦੇ ਹੋ, ਜੋ ਸਾਡੇ ਕੋਲ ਹਿਮਾਚਲ ਤੋਂ ਪੇਸ਼ੈਂਟਸ ਆਏ ਸੀ, ਇਹਨਾਂ ਦੇ ਇੰਨਾ ਜ਼ਿਆਦਾ ਅੱਗੇ ਇਹਨਾਂ ਦਾ ਪ੍ਰੋਗਰੈਸ ਚੱਲ ਰਿਹਾ ਕਿ ਹੁਣ ਇਹ ਸਾਈਕਲਿੰਗ ਕਰ ਰਹੇ ਨੇ ਜੀ। ਤੋ ਇਹਨਾਂ ਦੇ ਜਿਹੜੇ ਲੈਗਸ ਦੇ ਵਿੱਚ ਕੁਆਡਰੀਸੈਪਸ ਦੀ ਮੂਵਮੈਂਟ ਹੈ, ਉਹ ਕਾਫੀ ਜ਼ਿਆਦਾ ਆ ਚੁੱਕੀ ਹੈ ਜੀ, ਤੇ ਹੁਣ ਇਹ ਸਾਈਕਲਿੰਗ ਕਰ ਰਹੇ ਨੇ ਜੀ। ਤੁਹਾਨੂੰ ਪੇਸ਼ੈਂਟਸ ਨਾਲ ਮਿਲਾਉਂਦੇ ਆ ਜੀ, ਜਿਨ੍ਹਾਂ ਦਾ ਬੈਲੈਂਸ ਆਇਆ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਕੀ ਨਾਮ ਹੈ ਜੀ? ਤੁਸੀਂ ਕਿੱਥੋਂ ਆਏ ਸੀ?
ਮੇਰਾ ਨਾਮ ਬਲਦੇਵ ਹੈ ਜੀ, ਸ਼ਹਿਰ ਮਮਦੋਟ ਤੋਂ, ਸੰਗਰੂਰ ਜ਼ਿਲ੍ਹਾ।
ਠੀਕ ਹੈ ਜੀ। ਤੁਹਾਡੇ ਸੱਟ ਕਿਵੇਂ ਲੱਗੀ ਸੀ? ਕਿੰਨੀ ਦੇਰ ਹੋ ਗਈ ਜੀ?
ਮੇਰੇ 2012 ਚ ਸੱਟ ਲੱਗੀ, ਚੌਥੇ ਮਹੀਨੇ 'ਚ ਜੀ, ਗੱਡੀ ਪਲਟ ਗਈ ਸੀ।
ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਜੀ ਇਲਾਜ ਬਹੁਤ ਕਰਾਇਆ ਸੀਗਾ, ਚੰਡੀਗੜ੍ਹ ਵੀ ਆਇਆ, ਕਾਫੀ ਜਗ੍ਹਾ ਤੋਂ ਮੈਂ ਇਲਾਜ ਕਰਾਇਆ ਸੀ।
ਹਾਂਜੀ।
ਤਾਂ ਮੈਂ ਉਸੇ ਟਾਈਮ ਬਿਸਤਰ ਤੇ ਹੀ ਰਹਿੰਦਾ ਸੀਗਾ।
ਠੀਕ ਹੈ ਜੀ।
ਬਿਸਤਰ ਤੇ ਰਹਿੰਦਾ ਸੀਗਾ ਕਿ ਬਹਿ ਵੀ ਨਹੀਂ ਸਕਦਾ ਸੀਗਾ ਮੈਂ ਚੱਜ ਵਾਂਗੂ। ਬੈਠਾ ਤਾਂ ਹੱਥ ਤਾਂ ਮੈਂ ਜਮੀ ਨਹੀਂ ਛੱਡ ਸਕਦਾ ਸੀ, ਜਿਵੇਂ ਅੱਜ ਮੈਂ ਹੱਥ ਛੱਡ ਰਿਹਾ ਜੀ, ਇਹ ਤਾਂ ਮੈਂ ਛੱਡ ਨਹੀਂ ਸਕਦਾ ਸੀ ਹੱਥ। ਤਕਰੀਬਨ ਜਦੋਂ ਬਹਿਣਾ ਹੁੰਦਾ ਸੀ ਤਾਂ ਇਸ ਨੂੰ ਫੜ ਕੇ ਰੱਖਣਾ ਪੈਂਦਾ ਸੀ ਮੈਨੂੰ ਹਰ ਟਾਈਮ।
ਤੁਸੀਂ ਇੱਕ ਵਾਰੀ ਦੱਸ ਸਕਦੇ ਹੋ ਕਿ ਤੁਹਾਡੇ ਕਿਹੜੇ ਲੈਵਲ ਤੇ ਸੱਟ ਲੱਗੀ ਸੀਗੀ ਜੀ?
ਮੇਰੇ ਡੀ ਹੈ, ਮੇਰੇ D3 ਹੈ, D4 ਹੈ ਜੀ।
ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ D3 ਔਰ D4 level ਹੁੰਦਾ ਨਾ ਜੀ, ਉਸ ਦੇ ਵਿੱਚ ਸਾਨੂੰ ਸਟਰਨਮ ਤੋਂ ਨੀਚੇ ਨੀਚੇ ਕੁਝ ਨਹੀਂ ਮਹਿਸੂਸ ਹੁੰਦਾ ਜੀ, ਨਾ ਕੁਝ ਸੈਂਸਰੀ ਮੂਵਮੈਂਟ ਹੁੰਦੀ ਹੈ, ਨਾ ਮੋਟਰ ਮੂਵਮੈਂਟ ਹੁੰਦੀ ਹੈ। ਤੇ ਇਹਨਾਂ ਦੇ ਵਿੱਚ ਨਾ 12 ਸਾਲ ਤੋਂ ਵਿਦਆਊਟ ਬੈਲੈਂਸ ਸੀਗੇ ਜੀ, ਇਹ ਪਕੜ ਕੇ ਹੀ ਬੈਠਦੇ ਸੀਗੇ, ਕੋਈ ਬੈਲੈਂਸ ਨਹੀਂ ਸੀਗਾ। ਤੇ ਕੱਲ ਜਦੋਂ ਇਹਨਾਂ ਦੀ ਬੈਲੈਂਸਿੰਗ ਐਕਸਰਸਾਈਜ਼ ਸਟਾਰਟ ਕੀਤੀ ਹੈ ਤੇ ਅੱਜ ਕਹਿ ਲਓ ਕਿ ਪਰਮਾਤਮਾ ਨੇ ਐਸਾ ਚਮਤਕਾਰ ਕੀਤਾ ਕਿ ਇਹਨਾਂ ਦਾ ਇੰਨਾ ਜ਼ਿਆਦਾ ਬੈਲੈਂਸ ਆ ਗਿਆ ਕਿ ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਬਿਨਾਂ ਹੱਥ ਪਕੜੇ ਬੈਠ ਸਕਦੇ ਨੇ ਜੀ। ਇਹ ਵਜ਼ਨ ਵੀ ਚੱਕ ਸਕਦੇ ਨੇ ਜੀ। 2 ਕਿਲੋ ਦਾ ਇਹ ਡੰਬਲ ਹੈ ਜੀ, 2 ਕਿਲੋ ਦਾ, ਇਹ ਵਜ਼ਨ ਵੀ ਚੱਕ ਸਕਦੇ ਨੇ ਜੀ। ਬਹੁਤ ਵਧੀਆ ਜੀ।
ਪਹਿਲਾਂ ਇਸ ਤਰ੍ਹਾਂ ਮੇਰੇ ਤੋਂ ਬੈਠ ਨਹੀਂ ਹੁੰਦਾ ਸੀ ਵੀ ਇਹਨੂੰ ਹਰ ਟਾਈਮ ਇਹਨੂੰ ਫੜਨਾ ਪੈਂਦਾ ਸੀਗਾ। ਮੈਂ ਜਦੋਂ ਆਪਣੇ ਐਕਟੀਵਾ ਸਕੂਟਰੀ ਹੈ ਮੇਰੇ ਲਵੇ, ਜਦੋਂ ਉਸ ਤੇ ਵੀ ਬਹਿੰਦਾ ਸੀ, ਉਸ ਤੇ ਮੈਨੂੰ ਘੁੱਟ ਕੇ ਫੜਨਾ ਪੈਂਦਾ ਸੀ। ਉਸ ਨੂੰ ਵੀ ਐ ਨਹੀਂ ਵੀ ਦੇਖਣ ਵਾਲਾ ਤਾਂ ਐ ਸੋਚਦਾ ਵੀ ਸਕੂਟਰੀ ਚਲਾ ਰਿਹਾ ਹੈ, ਪਰ ਉਹਨੂੰ ਮੇਰੀ ਤਕਲੀਫ ਦਾ ਨਹੀਂ ਪਤਾ ਹੁੰਦਾ ਸੀ ਵੀ ਕਿਵੇਂ ਚਲਾ ਰਿਹਾ ਹੈ। ਕਿਉਂਕਿ ਮੈਂ ਪੂਰੀ ਮਜ਼ਬੂਤੀ ਨਾਲ ਬਹਿੰਦਾ ਸੀ ਉਸ ਤੇ।
ਬਿਲਕੁਲ ਜੀ। ਇਹ ਨਾ ਸਾਨੂੰ ਸੁਣਨ ਨੂੰ ਬੜੀ ਛੋਟੀ ਜਿਹੀ ਚੀਜ਼ ਲੱਗਦੀ ਹੈ ਜੀ, ਪਰ ਇਹ ਹੈ ਬਹੁਤ ਵੱਡੀ ਚੀਜ਼ ਹੈ। ਜਿਹਦੇ ਇੰਨੇ ਉੱਚੇ ਲੈਵਲ ਤੇ ਸੱਟ ਲੱਗੀ ਹੋਵੇ, ਸਪਾਈਨਲ ਕੋਰਡ ਇੰਜਰੀ ਹੋਵੇ, ਕੰਪਲੀਟ ਇੰਜਰੀ ਹੋਵੇ, ਔਰ ਉਹਦਾ ਇੱਕ ਦਾ ਦੋ ਦਿਨ ਦੇ ਵਿੱਚ ਬੈਲੈਂਸ ਬਣ ਜਾਣਾ, ਇਹ ਬਹੁਤ ਵੱਡੀ ਕਰਾਮਾਤ ਹੈ ਜੀ ਪਰਮਾਤਮਾ ਦੀ। ਤੇ ਜਿਵੇਂ ਇਹ ਦੱਸ ਰਹੇ ਕਿ ਸਕੂਟੀ ਦੇ ਉੱਪਰ ਵੀ ਬੈਠਦੇ ਸੀ ਨਾ, ਇਹਨਾਂ ਦੇ ਪਿੱਛੇ ਇੱਕ ਬੈਕ ਰੈਸਟ ਲੱਗਿਆ ਹੋਇਆ ਸੀ, ਤੇ ਹੁਣ ਮੈਨੂੰ ਲੱਗਦਾ ਇਹਨਾਂ ਨੂੰ ਬੈਕ ਰੈਸਟ ਦੀ ਵੀ ਜ਼ਰੂਰਤ ਨਹੀਂ ਹੈ ਤੇ ਇਹ ਸਕੂਟੀ ਐਦਾਂ ਹੀ ਚਲਾ ਲੈਣਗੇ ਜੀ।
ਹਾਂਜੀ, ਹਾਂਜੀ।
ਹਾਂ, ਕਿਉਂਕਿ ਹੁਣ ਕੋਈ ਦਿੱਕਤ ਨਹੀਂ ਆਉਂਦੀ ਜੀ ਬੈਠਣ ਦੇ ਵਿੱਚ, ਕਿਉਂਕਿ ਜਦੋਂ ਹੱਥ ਛੱਡ ਕੇ ਬੈਠਣ ਲੱਗ ਗਿਆ ਤਾਂ ਫਿਰ ਤਾਂ ਬਿਲਕੁਲ ਉਹਦੀ ਇੰਨੀ ਦਿੱਕਤ ਨਹੀਂ ਆਊਗੀ ਜਿੰਨਾ ਉਸ 'ਤੇ ਜ਼ੋਰ ਨਹੀਂ ਲਾਉਣਾ ਪਊਗਾ। ਜਿਵੇਂ ਹੁਣ ਇਸ 'ਤੇ ਬੈਠਾ, ਜ਼ੋਰ ਲਾ ਕੇ ਬਹਿਣਾ ਪੈਂਦਾ ਜੀ।
ਠੀਕ ਹੈ।
ਕਿਉਂਕਿ ਇਹਨੂੰ ਫੜ ਕੇ ਬੈਠਾ ਹੋਇਆ, ਜੇ ਛੱਡ ਦਿੰਦਾ ਮੈਂ ਉਹਨੂੰ ਉਸੇ ਟਾਈਮ ਤਾਂ ਡਿੱਗ ਜਾਂਦਾ ਸੀ। ਹੁਣ ਮੈਨੂੰ ਕੋਈ ਚੱਕਰ ਨਹੀਂ, ਦਿੱਕਤ ਨਹੀਂ ਆਉਂਦੀ, ਜਿਵੇਂ ਮਰਜ਼ੀ ਬੈਠਾ।
ਠੀਕ ਹੈ। ਨਹੀਂ, ਬਹੁਤ ਵਧੀਆ ਜੀ, ਉਮੀਦ ਨਹੀਂ ਛੱਡਣੀ ਜੀ, ਆਪਾਂ ਜਿੰਨਾ ਹੋਰ ਵੱਧ ਤੋਂ ਵੱਧ ਹੋ ਸਕਦਾ ਓਨਾ ਕਰਾਂਗੇ ਜੀ। ਠੀਕ ਹੈ ਨਾ ਜੀ? ਸੰਗਤ ਜੀ, ਇੰਨੇ ਕੁ ਲਫ਼ਜ਼ਾਂ ਦੇ ਨਾਲ ਅਸੀਂ ਵੀਡੀਓ ਨੂੰ ਐਂਡ ਕਰਦੇ ਹਾਂ ਜੀ।
ਧੰਨਵਾਦ ਵੀਰ ਜੀ।
ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।